ਅੱਜ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ। ਅੱਜ ਦੀ ਕੱਖਿਆ ਵਿੱਚ ਮੈਂ ਤੁਹਾਡੇ ਲਈ ਰਮਾਇਣ ਦੇ ਨਾਲ ਸੰਬੰਧਿਤ ਕੁਝ ਕੁਝ ਮਹੱਤਵਪੂਰਨ ਪ੍ਰਸ਼ਨ ਲੈ ਕੇ ਆਏ ਸੀ। ਵੇਖੋ ਜੀ, ਸਾਡੇ ਅੱਜ ਦੇ ਮਹੱਤਵਪੂਰਨ ਪ੍ਰਸ਼ਨ ਕਿਹੜੇ ਹਨ। ਤੇ ਪਹਿਲਾ ਪ੍ਰਸ਼ਨ ਕਿਹੜਾ ਸੀ? ਹਨੂਮਾਨ ਜੀ ਦੇ ਪਿਤਾ ਦਾ ਕੀ ਨਾਮ ਸੀ? ਹਨੂਮਾਨ ਜੀ ਜਿਨ੍ਹਾਂ ਦੇ ਰਾਮ ਜਿਹਨੇ ਮਾਤਾ ਸੀਤਾ ਨੂੰ ਵੇਖਣ ਲਈ ਲੰਕਾ ਵਿੱਚ ਗਿਆ ਸੀ ਤਾਂ ਉਹਨੇ ਸ਼੍ਰੀ ਰਾਮ ਦੀ ਮਦਦ ਕੀਤੀ ਸੀ ਤੇ ਉਹਨਾਂ ਨੂੰ ਪਵਨ ਪੁੱਤਰ ਵੀ ਕਿਹਾ ਜਾਂਦਾ ਸੀ। ਤੇ ਹਨੂਮਾਨ ਜੀ ਦੇ ਪਿਤਾ ਦਾ ਉਹਨਾਂ ਦਾ ਕੀ ਨਾਮ ਸੀ? ਉਹਨਾਂ ਦੇ ਪਿਤਾ ਦਾ ਨਾਮ ਕੀ ਸੀ? ਕੇਸਰੀ। ਹਨੂਮਾਨ ਜੀ ਦੇ ਪਿਤਾ ਦਾ ਨਾਮ ਕੀ ਸੀ? ਕੇਸਰੀ। ਦੂਜਾ ਪ੍ਰਸ਼ਨ, ਰਮਾਇਣ ਵਿੱਚ ਰਾਵਣ ਦਾ ਕਿਹੜਾ ਭਾਈ, ਕਿਹੜਾ ਭਰਾ ਭਗਵਾਨ ਰਾਮ ਦਾ ਭਗਤ ਸੀ? ਆ ਪੁੱਛਿਆ ਗਿਆ ਸੀ, ਰਮਾਇਣ ਵਿੱਚ ਰਾਵਣ ਦਾ ਕਿਹੜਾ ਭਰਾ, ਆ ਪੁੱਛਿਆ ਗਿਆ ਸੀ ਕਿ ਵੀ ਰਮਾਇਣ ਵਿੱਚ ਰਮਾਇਣ ਵਿੱਚ ਰਾਵਣ ਦਾ ਕਿਹੜਾ ਭਰਾ ਰਾਮ ਜੀ ਦਾ ਭਗਤ ਸੀ? ਰਮਾਇਣ ਵਿੱਚ ਰਾਵਣ ਦਾ ਭਰਾ ਵਿਭੀਸ਼ਣ ਰਾਮ ਜੀ ਦਾ ਭਗਤ ਸੀ। ਕੌਣ? ਵਿਭੀਸ਼ਣ। ਵਿਭੀਸ਼ਣ ਰਾਮ ਜੀ ਦਾ ਭਗਤ ਸੀ। ਸੰਪੂਰਨ ਰਾਮਾਇਣ ਵਿੱਚ ਭਗਵਾਨ ਜੀ ਦੀ ਮਦਦ ਕਿਸ ਵਾਨਰ ਰਾਜ ਨੇ ਕੀਤੀ? ਸੁਗਰੀਵ ਨੇ। ਕਿਸਨੇ? ਸੁਗਰੀਵ ਨੇ। ਸੰਪੂਰਨ ਰਾਮਾਇਣ ਵਿੱਚ ਰਾਮ ਜੀ ਦੀ ਮਦਦ, ਸੰਪੂਰਨ ਰਾਮਾਇਣ ਵਿੱਚ ਰਾਮ ਜੀ ਦੀ ਮਦਦ ਕਿਸ ਨੇ ਕੀਤੀ? ਕਿਸ ਵਾਨਰ ਰਾਜ ਨੇ? ਸੁਗਰੀਵ ਨੇ। ਸੁਗਰੀਵ ਨੇ। ਸੰਪੂਰਨ ਰਾਮਾਇਣ ਵਿੱਚ ਵਿੱਚ ਭਗਵਾਨ ਰਾਮ ਜੀ ਦੀ ਮਦਦ ਸੁਗਰੀਵ ਜੀ ਨੇ ਕੀਤੀ। ਪ੍ਰਸ਼ਨ ਨੰਬਰ ਚਾਰ ਕਿਹੜਾ ਸੀ? ਰਾਵਣ ਦੀ ਨੌਕਰੀ ਵਿੱਚ ਰਹਿਣ ਵਾਲਾ ਉਸ ਦਾ ਸਭ ਤੋਂ ਭਗਤ ਵਿਦਵਾਨ ਕੌਣ ਸੀ? ਅਹਿਰਾਵਣ। ਰਾਵਣ ਦੀ ਨੌਕਰੀ ਵਿੱਚ ਰਹਿਣ ਵਾਲਾ ਉਸ ਦਾ ਸਭ ਤੋਂ ਭਗਤ ਵਿਦਵਾਨ ਕੌਣ ਸੀ? ਅਹਿਰਾਵਣ। ਪ੍ਰਸ਼ਨ ਨੰਬਰ ਪੰਜ ਕਿਹੜਾ ਸੀ? ਭਗਵਾਨ ਰਾਮ ਨੇ ਕਿਸ ਪਹਾੜ ਤੇ ਚੜ੍ਹ ਕੇ ਲੰਕਾ ਵੇਖੀ ਸੀ? ਵੇਖੀ ਸੀ ਸਵੇਲਾ। ਭਗਵਾਨ ਰਾਮ ਜੀ ਨੇ ਸਵੇਲਾ ਪਹਾੜ ਤੋਂ ਚੜ੍ਹ ਕੇ ਲੰਕਾ ਵੇਖੀ ਸੀ। ਪ੍ਰਸ਼ਨ ਨੰਬਰ ਛੇ ਕਿਹੜਾ ਸੀ? ਰਾਮਚੰਦਰ ਜੀ ਨੇ ਰਾਵਣ ਨੂੰ ਕਿਵੇਂ ਮਾਰਿਆ? ਰਾਮਚੰਦਰ ਜੀ ਨੇ ਉਸ ਦੀ ਨਾਭੀ ਵਿੱਚ ਬਾਣ ਮਾਰ ਕੇ। ਆ ਪੁੱਛਿਆ ਗਿਆ ਸੀ, ਸ਼੍ਰੀ ਰਾਮਚੰਦਰ ਜੀ ਨੇ ਰਾਵਣ ਨੂੰ ਕਿਵੇਂ ਮਾਰਿਆ? ਭਗਵਾਨ ਰਾਮ ਜੀ ਨੇ ਰਾਵਣ ਦੀ ਨਾਭੀ ਵਿੱਚ ਬਾਣ ਮਾਰ ਕੇ ਮਾਰਿਆ। ਉਹਦੇ ਨਾਭੀ ਵਿੱਚ ਕੀ? ਬਾਣ ਮਾਰ ਕੇ ਮਾਰਿਆ। ਪ੍ਰਸ਼ਨ ਨੰਬਰ ਸੱਤ ਕਿਹੜਾ ਸੀ? ਰਾਵਣ ਦੀ ਮਾਤਾ ਦਾ ਕੀ ਨਾਮ ਸੀ? ਕੈਕਸੀ। ਰਾਵਣ ਦੀ ਮਾਤਾ ਦਾ ਕੀ ਨਾਮ ਸੀ? ਕੈਕਸੀ। ਭਗਵਾਨ ਰਾਮ ਦੇ ਪੁੱਤਰਾਂ ਦੇ ਕੀ ਨਾਮ ਸੀ? ਭਗਵਾਨ ਰਾਮ ਦੇ ਪੁੱਤਰਾਂ ਦੇ ਕੀ ਨਾਮ ਸੀ? ਲਵ ਤੇ ਕੁਸ਼। ਲਵ ਤੇ ਕੁਸ਼। ਪ੍ਰਸ਼ਨ ਨੰਬਰ ਨੌਂ ਕਿਹੜਾ ਸੀ? ਰਾਮ ਰਾਜ ਦਾ ਕੀ ਅਰਥ ਹੈ? ਇਹਦਾ ਉੱਤਰ ਹੈ, ਰਾਮ ਰਾਜ ਦਾ ਕੀ ਅਰਥ ਹੈ? ਨਿਆਂ ਅਤੇ ਸ਼ਾਂਤੀਪੂਰਨ ਸ਼ਾਸਨ। ਧਰਮ, ਨਿਆਂ ਤੇ ਸ਼ਾਂਤੀਪੂਰਨ ਸ਼ਾਸਨ। ਰਾਮ ਰਾਜ ਦਾ ਕੀ ਅਰਥ ਹੈ? ਰਾਮ ਰਾਜ ਦਾ ਕੀ ਅਰਥ ਹੈ? ਹੈ ਧਰਮ, ਨਿਆਂ ਤੇ ਸ਼ਾਂਤੀਪੂਰਨ ਸ਼ਾਸਨ। ਤੇ ਪ੍ਰਸ਼ਨ ਨੰਬਰ ਦਸ ਕਿਹੜਾ ਸੀ?
ਰਮਾਇਣ ਦੀ ਮੁੱਖ ਭਾਸ਼ਾ ਕਿਹੜੀ ਸੀ? ਰਮਾਇਣ ਸੰਸਕ੍ਰਿਤ ਭਾਸ਼ਾ ਵਿੱਚ ਲਿਖੀ ਗਈ ਸੀ। ਰਮਾਇਣ ਕਿਹੜੀ ਭਾਸ਼ਾ ਵਿੱਚ ਲਿਖੀ ਗਈ ਸੀ? ਰਮਾਇਣ ਰਾ ਸੰਸਕ੍ਰਿਤ ਭਾਸ਼ਾ ਵਿੱਚ ਲਿਖੀ ਗਈ ਸੀ। ਬਈ ਲੰਕਾ ਦਾ ਜਿਹੜਾ ਰਾਜਾ ਰਾਵਣ ਸੀ, ਉਹ ਮਾਤਾ ਸੀਤਾ ਨੂੰ ਫੜ ਕੇ ਲੈ ਗਿਆ ਸੀ, ਉੱਤੇ ਤਾਈਆਂ ਦੇ ਰਮਾਇਣ ਦਾ ਯੁੱਧ ਹੋਇਆ ਸੀ। ਦੇ ਤੁਸੀਂ ਜਾਣਦੇ ਹੋ, ਰਮਾਇਣ ਇਹ ਸਾਡੇ ਧਾਰਮਿਕ ਗ੍ਰੰਥ ਹੈ, ਸਾਨੂੰ ਸਾਰਿਆਂ ਨੂੰ ਇਹਦੇ ਬਾਰੇ ਜਾਣਨਾ ਚਾਹੀਦਾ। ਅੱਜ ਦੀ ਕੱਖਿਆ ਵਿੱਚ ਮੈਂ ਤੁਹਾਡੇ ਲਈ ਰਮਾਇਣ ਦੇ ਕੁਝ ਪ੍ਰਸ਼ਨ ਲੈ ਕੇ ਆਏ ਸੀ, ਤੁਹਾਨੂੰ ਚੰਗੇ ਲੱਗੇ ਹੋਣਗੇ ਤੇ ਅੱਗੇ ਵਾਲੀ ਕੱਖਿਆ ਵਿੱਚ ਕੁਝ ਹੋਰ ਪ੍ਰਸ਼ਨ ਲੈ ਕੇ ਆਵਾਂਗਾ। ਸਾਡੀ ਅੱਜ ਦੀ ਕੱਖਿਆ ਇੱਥੋਂ ਸਮਾਪਤ ਹੋਈ ਸੀ ਤੇ ਅੱਜ ਦੀ ਕੱਖਿਆ ਨੂੰ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।